ਜਿਹੜਾ ਠਾਣੇ ਦਾ ਗੇਟ ਕੂੜੇ ਦੇ ਢੇਰਾਂ ਦੇ ਨਾਲ ਸਫਾਈ ਕਰਮਚਾਰੀਆਂ ਨੇ ਕਰ ਦਿੱਤਾ ਬੰਦ। ਮਾਮਲਾ ਨਗਰ ਕੌਂਸਲ ਦੇ ਸੂਡੈਂਟ ਦੇ ਘਰ ਦੇ ਬਾਹਰ ਖੜੀ ਗੱਡੀ ਜਿਹੜੀ ਕੇਵਲ ਭੰਨ ਤੋੜ ਕਰਨ ਦਾ। ਦਿਨ ਸ਼ਾਮ ਠਾਣਾ ਸਿਟੀ ਗੁਰਦਾਸਪੁਰ ਦਾ ਮੁੱਖ ਗੇਟ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੇ ਕੂੜੇ ਦੇ ਢੇਰ ਲਗਾ ਕੇ ਬੰਦ ਕਰ ਦਿੱਤਾ। ਅਤੇ ਸ਼ਰਕ ਦੇ ਵਿੱਚਕਾਰ ਬੈਠ ਕੇ ਰੋਡ ਜਾਮ ਕਰ ਦੋ ਇਹ ਧਮਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਨਗਰ ਕੌਂਸਲ ਕਰਮਚਾਰੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਰੇਬਾਜੀ ਵੀ ਕੀਤੀ ਗਈ ਇਹਨਾਂ ਕਰਮਚਾਰੀਆਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਰਾ ਮਿਊਸਿਕਲ ਕੌਂਸਲਰ ਅਤੇ ਨਗਰ ਕੌਂਸਲ ਅਧਿਕਾਰੀ ਵੀ ਮੌਜੂਦ ਰਹੇ ਰੋਸਮੁਜਾਰੇ ਵਿੱਚ ਸ਼ਾਮਲ ਸਨ ਮਾਹੌਲ ਨਗਰ ਕੌਂਸਲ ਦੇ ਸਬ-ਡੰਡ ਅਸ਼ੋਕ ਕੁਮਾਰ ਦੇ ਘਰ ਦੇ ਬਾਹਰ ਲੱਗੀ ਗੱਡੀ ਦੀ ਭੰਤੌਰ ਕਰਨ ਦਾ ਹੈ ਭੰਤੌਰ ਕਰਨ ਵਾਲਾ ਇੱਕ ਵਕੀਲ ਦੱਸਿਆ ਜਾ ਰਿਹਾ ਹੈ ਤੇ ਕੌਂਸਲ ਕਰਮਚਾਰੀਆਂ ਵੱਲੋਂ ਉਸ ਖਿਲਾਫ ਸਖਤ ਧਰਾਵਾਂ ਲਗਾ ਕੇ ਮਾਮਲਾ ਦਰਜ ਕਰਨਾ ਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਹੈ ਦੇਰ ਸ਼ਾਮ ਤੱਕ ਖਬਰ ਲਿਖੇ ਜਾਣ ਤੱਕ ਨਗਰ ਕੌਂਸਲ ਕਰਮਚਾਰੀਆਂ ਧਰਨਾ ਜਾਰੀ ਸੀ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਗਲਬਾਤ ਰਾਹੀਂ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ 6 ਤਰੀਕ ਦਾ ਵਾਕਾ ਮੈਂ ਮੇਰੇ ਫਾਦਰ ਤੇ ਮਦਰ ਮੈਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਘਰ ਆਇਆ ਸੀ ਇਨ ਬਿਟਵੀਨ ਹੀ ਇਹ ਜਿਆਦਾ ਸਾਰੇ ਸਾਡੇ ਦਫ਼ਤਰ ਨੂੰ ਪਤਾ ਵੀ ਉਹ ਜਿਆਦਾ ਉਹਨਾਂ ਦੀ ਏਜ ਜਿਆਦਾ ਆ ਤੇ ਉਹਨਾਂ ਦੇ ਲਈ ਮੈਨੂੰ ਤਕਰੀਬਨ ਜਾਣਾ ਪੈਂਦਾ ਰਾਤ ਬਰਾਤ ਵੀ ਪਰ ਜਦੋਂ ਮੈਂ ਉੱਥੇ ਘਰ ਦੇ ਵਿੱਚ 11 ਜਿਨ੍ਹਾਂ ਨੇ ਮੋਦੀ ਦੇ ਲਾਇਦੇ ਬੈਰੀਕੇਡ ਤੋੜਤੇ ਆ ਤੇ ਆ ਕੀ ਚੀਜ਼ ਹੈਗੀ ਆ 11 ਟਿਕੇ ਰੋ ਰਮਾਨ ਜਿੱਥੇ ਹੈਗੀ 11 11 ਵਜੇ ਇੱਕ ਬੰਦਾ ਆਉਂਦਾ ਇੱਕ ਬੰਦਾ ਆਉਂਦਾ 11 ਵਜੇ ਆ ਕੇ ਵੀਡੀਓ ਦੇ ਵਿੱਚ ਗੱਲਬਾਤ ਕਰਦਾ ਬੰਦਿਆਂ ਨੂੰ ਪੁੱਛਦਾ ਮੇਰੇ ਸਾਹਮਣੇ ਗਵਾਂਡੀਆਂ ਦੇ ਉਹਨਾਂ ਦੇ ਉਹਨਾਂ ਨੂੰ ਥ੍ਰੈਡ ਕੀਤਾ ਜਾਂਦਾ ਮੇਰੀ ਗੱਡੀ ਨੂੰ ਡੈਮੇਜ ਕੀਤਾ ਉਹਦੇ ਵਿੱਚ ਅਹਿਮ ਮੇਰੇ ਜਿਹੜੇ ਡਾਕੂਮੈਂਟ ਉਹਨਾਂ ਨੂੰ ਡੈਮੇਜ ਕੀਤਾ ਗਿਆ ਇੰਨਾ ਜ਼ਿਆਦਾ ਮਤਲਬ ਉਹਨਾਂ ਦਾ ਦਹਿਸ਼ਤ ਕਰਦੇ ਦਾ ਮਾਹੌਲ ਵੀ ਅਸੀਂ ਸਾਰਾ ਪਰਿਵਾਰ ਜਿਹੜਾ ਮੇਰੇ ਬੱਚੇ ਤੱਕ ਜਿਹੜੇ ਆ ਇਸ ਵਕਤ ਵੀ ਉਹ ਪੂਰੇ ਉਹ ਡਿਪਰੈਸ਼ਨ ਚ ਚਲੇ ਗਿਆ ਕਿਉਂ ਮੇਰਾ ਕੀ ਗਲਤੀ ਹੈ ਜੀ ਕੀ ਮੈਂ ਸਰਕਾਰ ਦਾ ਕੰਮ ਕਰਨਾ ਤਾਂ ਕਰਕੇ ਈਮੇ ਐਪਲੀਕੇਸ਼ਨ ਦਿੱਤੀ ਉੱਤੇ ਕਾਰ ਵੀ ਨਹੀਂ ਹੋਣੀ ਕਿਉਂ ਕੀ ਲੱਗਦਾ ਗੱਡੀ ਕਿਉਂ ਇਹ ਰੰਜਿਸ਼ ਕੀ ਆ ਗਈ ਲੱਗਦਾ ਇਹ ਤਾਂ ਇਹੋ ਜਾਣ ਸਕਦਾ ਅੱਜ ਤਾਂ ਨਾਲੋਂ ਮਜੂਰੀਆਂ ਪੈ ਗਈ ਵੇਖੋ ਜੀ ਕਿਸੇ ਵੀ ਚੀਜ਼ ਦੇ ਹੱਥ ਹੁੰਦੀ ਆ 5 ਦਿਨ 6 ਦਿਨ ਵੇਟ ਕੀਤੀ ਵੀ ਚਲੋ ਅੱਜ ਵੀ ਕੱਲ ਵੀ ਅੱਜ ਵੀ ਕੋਈ ਨਾ ਕਿਤੇ ਕੋਈ ਨਾ ਕੋਈ ਸੁਣਾਈ ਹੋਊਗੀ ਕੋਈ ਸੁਣਾਈ ਨਹੀਂ ਡੈਂਟੀਪ ਹੋਇਆ ਬੰਦਾ ਹੈਕ ਹੋਣ ਵਾਂ ਕਿਥੋਂ ਦਾ ਹੈ ਬਿਲਕੁਲ ਜੀ ਇਹ ਵੀਡੀਓ ਦੇ ਵਿੱਚ ਆ ਜੀ ਉੱਚੀ ਵਿੱਚ ਦੂਜੀ ਰਹੀ ਕੋਈ ਨਹੀਂ ਜੀ ਕੌਣ ਹੈ ਬੰਦਾ ਇਹ ਇਹ ਇਹਦੇ ਵਿੱਚ ਵੀਡੀਓ ਦੇ ਵਿੱਚ ਹੁਣ ਬਾਕੀ ਚੀਜ਼ ਜਿਹੜੇ ਪੁਲਿਸ ਦਾ ਕੰਮ ਆ ਵੈਰੀਫਾਈ ਕਰੇ ਇਹ ਕਿਹੜਾ ਬੰਦਾ ਕਿਹੜਾ ਨੇ ਉਹਦਾ ਨਾਂ ਕੀ ਉਹਦੇ ਪਿਓ ਦਾ ਨਾਂ ਕੀ ਹੈ ਬਾਕੀ ਚੀਜ਼ਾਂ ਉਹ ਵੈਰੀਫਾਈ ਕਰ ਜਿੱਦਾਂ ਪੁਲਿਸ ਕਹਿ ਰਹੀ ਹੈ ਵੀ ਇਹ ਨਾਲ ਸਮਝੌਤਾ ਕਰ ਲਓ ਰਾਜਨਾਵਾ ਕਰ ਲਓ ਇਹ ਨਾਲ ਪੁਲਿਸ ਨੂੰ ਪਤਾ ਬੰਦਾ ਕੌਣਾ ਕਿੱਥੋਂ ਰਹਿਣ ਵਾਲਾ ਹੈਗਾ ਮੇਰੇ ਹਿਸਾਬ ਨਾਲ ਤਾਂ ਪਤਾ ਹੋਊਗਾ ਜੀ ਕੀ ਕਹਿੰਦੀ ਪੁਲਿਸ ਹੁਣ ਅਜੇ ਤੱਕ ਕੁਝ ਗੱਲ ਨਹੀਂ ਜੀ ਮੈਂ ਹੀ ਬੰਦਾ ਨਾ ਮੈਂ ਤਿੰਨ ਵਾਰੀ ਵੀ ਆਇਆ ਆਪ ਖੁਦ ਆਇਆ ਮੇਰੇ ਨਾਲ ਸਟਾਫ ਆਇਆ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕਰੋ ਮੈਨੂੰ ਜਿਹੜਾ ਅੱਜ ਤੋਂ ਹੂੜਾ ਵੀ ਬਾਹਰ ਜਿਹੜੇ ਠੰਡ ਦੇ ਬਾਹਰ ਆਇਆ ਦੇਖੋ ਜ ਕਿੱਧਰ ਜਾਊਗਾ ਬੰਦਾ ਕਿੱਥੇ ਰੋਣਾ ਰੋਵੇ ਆਪਣਾ ਲੱਗਦਾ ਵੀ ਜਿਸ ਤਰ੍ਹਾਂ ਕ ਅਫਸਰ ਸੇਫ ਨਹੀਂ ਹੈਗਾ ਤੇ ਬਾਕੀ ਨਹੀਂ ਬਿਲਕੁਲ ਜੀ ਬਿਲਕੁਲ ਹੁਣ ਤੁਹਾਡੀ ਕੀ ਮੰਗ ਹੈ ਮੇਰੀ ਸਭ ਤੋਂ ਪਹਿਲੀ ਮੰਗ ਆ ਮੈਨੂੰ ਸਕਿਉਰਟੀ ਪ੍ਰੋਵਾਈਡ ਕਰੋ ਸੈਪਰਡ ਜਿਹੜਾ ਆ ਜੋ ਕਾਨੂੰਨੀ ਕਾਰਵਾਈ ਹੋਕਰ ਘਰ ਲਗਾ ਗਿਆ ਕਿਉਂ ਲਗਾ ਗਿਆ ਕੀ ਮੰਗ ਦੇ ਅੰਛੇ ਦਿਨ ਦਾ ਵਾਕਿਆ ਹੋਇਆ ਮੇਰੇ ਪਹਿਲਾਂ ਇੱਥੇ ਨਸ਼ੋਕ ਜੀ ਯੋ ਰਹੇ ਨੇ ਹੁਣ ਸੁਪਰੀਡੈਂਟ ਨੇ ਇੱਥੇ ਨਗਰ ਕੌਂਸਲ ਇਨਾਂ ਦੀ ਮੈਨੂੰ ਕਾਲ ਆਉਂਦੀ ਆ 6 ਤਰੀਕ ਨੂੰ ਕਿ 7 ਤਰੀਕ ਨੂੰ 11 ਵਜੇ ਕਾਲ ਆਉਂਦੀ ਆ ਵੀ ਪ੍ਰਧਾਨ ਜੀ ਮੇਰੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਆ ਮੇਰਾ ਗੇਟ ਭੰਨ ਰਹੇ ਆ ਤੇ ਗੱਡੀ ਭੰਨ ਰਹੇ ਆ ਮੈਂ ਲੜਕੇ ਨੂੰ ਇੱਥੇ ਮੇਰਾ ਕਾਉਂਸਲਰ ਆ ਉਹਦੇ ਲਾਗੇ ਘਰ ਆ ਮੈਂ ਕਿਹਾ ਜਾਈਂ ਯਾਰ ਜਲਦੀ ਜਰਾ ਦੇਖੀ ਜਾ ਕੇ ਕਿ ਕੀ ਹੋਇਆ ਮੈਨੂੰ ਕਾਲ ਆਈ ਕਹਿੰਦੇ ਜੀ ਉਹ ਕੋਈ ਲੜਕਾ ਵਾ ਉਹ ਤੇ ਭੰਨ ਰਿਹਾ ਤੇ ਉਹਦੇ ਹਥਿਆ ਉਹਦੇ ਹੱਥ 'ਚ ਵੈਪਨ ਜਦੋਂ ਜਾ ਕੇ ਵੈਰੀਫਾਈ ਕੀਤਾ ਵਾਕਿਆ ਗੱਡੀ ਭੱਜੀ ਸੀ ਮੈਂ ਐਸ ਐਚਓ ਸਾਹਿਬ ਨੂੰ ਕਾਲ ਕੀਤੀ ਪੀਸੀਆਰ ਤੇ ਕਾਲ ਕੀਤੀ ਐਮਐਲਏ ਸਾਹਿਬ ਨੂੰ ਦੱਸਿਆ ਐਮਐਲਏ ਸਾਹਿਬ ਨੇ ਕਾਲ ਕੀਤੀ ਐਸਐਚਓ ਸਾਹਿਬ ਨੂੰ ਇਹਨਾਂ ਨਾਲ ਗੱਲ ਹੋਈ ਫਿਰ ਇਹਨਾਂ ਨੇ ਮੁਲਾਜ਼ਮ ਭੇਜੇ ਫਿਰ ਅਸੀਂ ਵੈਰੀਫਾਈ ਕੀਤਾ ਜਦੋਂ ਗਵਾਨ ਚ ਸਾਹਮਣੇ ਘਰ ਸੀ ਜਦੋਂ ਇਹ ਸ਼ਖਸ ਆਇਆ ਇਹਨੇ ਆਣ ਕੇ ਪੁੱਛਿਆ ਵੀ ਸ਼ੋਕ ਜੀ ਦਾ ਘਰ ਕਿਹੜਾ ਉਹਨਾਂ ਨੇ ਕਿਹਾ ਜੀ ਸਾਹਮਣਾ ਘਰ ਆ ਜਦੋਂ ਇੰਨੀ ਗੱਲ ਹੋਈਏ ਤਾਂ ਉਹਦੇ ਨਾਲ ਇੱਕ ਸਾਹਮਣੇ ਗਵਾਨ ਵਾਲੇ ਜਿਹੜਾ ਘਰ ਸੀ ਉਹਦੇ ਨਾਲ ਬੱਚਾ ਸੀ ਉਹ ਉਹ ਕਹਿੰਦਾ ਵੀ ਆ ਘਰ ਆ ਇਹ ਵੱਟਾ ਫੜ ਕੇ ਲਾਗੋ ਤੇ ਗੱਡੀ ਭੰਨੀ ਸਟਾਰਟ ਕਰਤੀ ਤੇ ਇਹਦੇ ਦਰਵਾਜੇ ਦੇ ਉੱਤੇ ਇੱਕ ਕੈਮਰਾ ਲੱਗਾ ਉਹਦੀ ਤਾਰ ਪੁੱਟਤੀ ਜਦੋਂ ਉਹਨੇ ਕਿਹਾ ਵੀ ਯਾਰ ਗੱਡੀ ਕੋ ਭੰਨੀ ਸਟਾਰਟ ਕਰਤੀ ਆ ਕਹਿੰਦਾ ਅੰਦਰ ਜਾਣਾ ਕਿ ਗੋਲੀ ਖਾਣੀ ਆ ਉਹ ਅੰਦਰ ਚਲਾ ਗਿਆ ਉਹਨੇ ਇਹਨੂੰ ਕਾਲ ਕੀਤੀ ਆ ਤੇਰੇ ਘਰ ਦੇ ਬਾਹਰ ਤੇਰੀ ਗੱਡੀ ਭੰਨ ਰਿਹਾ ਕੋਈ ਤੇ ਵੱਟੇ ਮਾਰ ਰਿਹਾ ਬਾਹਰ ਨਾਲੀ ਇਹਦੀ ਮੈਨੂੰ ਕਾਲ ਆਈ ਸਿਰ ਅਸੀਂ ਮੌਕੇ ਤੇ ਪਹੁੰਚੇ ਉਦੋਂ ਨੂੰ ਉਹ ਸਾਰਾ ਵਾਕਿਆ ਜਿਹੜਾ ਉਹ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਚ ਲਿਆਂਦਾ ਕੰਪਲੇਂਟ ਲਿਖ ਕੇ ਦਿੱਤੀ ਪਹਿਲਾਂ ਤੇ ਜਦੋਂ ਇੱਥੇ ਆਏ ਅੱਜ ਕੱਲ ਇਹ ਮੁੰਛੀਆਂ ਦੇ ਵੀ ਜੜੇ ਆ ਐਸ ਐਚਓ ਤੋਂ ਵੀ ਕਹਿੰਦੇ ਅਸੀਂ ਤਾਂ ਵਾ ਇਹਨਾਂ ਨੇ ਦਰਖਾਸਤ ਲਿਖੀ ਵੀ ਕਿਸੇ ਦਰਖਤ ਡਿੱਗਣ ਕਰਕੇ ਜਿਹੜੀ ਗੱਡੀ ਜੜੀ ਆ ਉਹ ਟੁੱਟ ਗਈ ਆ ਮੈਂ ਐਸ ਐਚਓ ਸਾਹਿਬ ਨਾਲ ਫਿਰ ਗੱਲ ਕੀਤੀ ਮੈਂ ਐਸ ਐਚਓ ਸਾਹਿਬ ਵੀਡੀਓ ਦੇਖੀ ਆ ਬੰਦਾ ਟਰੇਸ ਹੋ ਗਿਆ ਕਿਹੜਾ ਵਾ ਕਹਿੰਦੇ ਜੀ ਫਿਰ ਦਰਖਾਸਤ ਇਹ ਤੇ ਦੇ ਗਏ ਆ ਵੀ ਦਰਖਤੋਂ ਮੈਂ ਇਹ ਦੇ ਨਹੀਂ ਗਏ ਤੁਸੀਂ ਲਿਖੀ ਆ ਫਿਰ ਆਪਾਂ ਕੰਪਲੇਂਟ ਦਿੱਤੀ ਐਸ ਐਸ ਪੀ ਸਾਹਿਬ ਨੂੰ ਮਿਲੇ ਡੀ ਐਸ ਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਫਿਰ ਜਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ ਕੋਈ ਕਾਰਵਾਈ ਨਹੀਂ ਪੰਜ ਛੇ ਦਿਨਾਂ ਤੋਂ ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਹੈ ਇਹਨਾਂ ਤੇ ਇੱਕ ਗੁੰਡਿਆਂ ਦੀ ਮਦਦ ਕਰ ਰਹੀ ਹੈ ਸਰਕਾਰ 6 ਦਿਨ ਹੋ ਗਿਆ ਇਹ ਸੁਪਰੀਡੈਂਟ ਆ ਸਾਰੇ ਸ਼ਹਿਰ ਦਾ ਇਹਨਾਂ ਨੇ ਸਵੇਰੇ ਸਫਾਈ ਕਰਾਉਣੀ ਹੁੰਦੀ ਹੈ ਇਹਨਾਂ ਨੇ ਸੁਪਰਵਾਈਜ਼ਨ ਕਰਨਾ ਇਹ ਉਦੋਂ ਦੇ ਇਹਨਾਂ ਦੇ ਬੱਚੇ ਵੀ ਸਹਿਮ ਦੇ ਮਾਹੌਲ 'ਚ ਨੇ ਬਾਹਰ ਨਹੀਂ ਨਿਕਲੇ ਉਦੋਂ ਦੇ ਘਰੋਂ ਮੈਨੂੰ ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਕਾਲ ਆਈ ਦੋ ਤਿੰਨ ਵਾਰੀ ਵੀ ਪ੍ਰਧਾਨ ਜੀ ਸਾਡੇ ਉਹਦਾ ਨੁਕਸਾਨ ਨਾ ਕੋਈ ਕਰ ਦੇ ਪਰ ਪੁਲਿਸ ਜਿਹੜੀ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਪਰੋਂ ਅੱਜ ਫੋਨ ਆਇਆ ਕਮੇਟੀ ਘਰ ਮੈਂ ਕਿਸੇ ਫੰਕਸ਼ਨਸ ਸੀ ਕਿ ਈਓ ਸਾਹਿਬ ਇੱਥੇ ਆਓ ਤੇ ਆਣ ਕੇ ਕੰਪਰੋਮਾਈਜ਼ ਕਰੋ ਮੈਂ ਕਿਹਾ ਯਾਰ ਇਦਾਂ ਧੱਕਾ ਨਹੀਂ ਹੋਣਾ ਜੇ 6 ਦਿਨੇ ਉਹਨਾਂ ਨੂੰ ਦੇ ਦਿੱਤੇ ਆ ਚਲੋ ਅੱਜ ਚੱਲਦੇ ਆਂ ਨਾ ਗੱਲ ਹੀ ਕਰ ਲਈਏ ਅਸੀਂ ਗੱਲ ਕਰਨ ਆਏ ਆ ਤੇ ਆਉਂਦਿਆਂ ਕਹਿੰਦੇ ਆ ਜੀ ਚਲੋ ਛੱਡੋ ਪਰ ਮਕਾਈਏ ਰਾਜਨਾਵਾ ਜਿਹਦੇ ਕੋਲ ਗਲਤੀ ਹੋ ਗਈ ਆ ਯਾਰ ਇਹ ਤਾਂ ਕਾਦੀ ਗਲਤੀ ਆ ਕਿਸੇ ਬੰਦਾ ਅੰਦਰ ਬੈਠਾ ਕੰਪਰੋਮਾਈਜ਼ ਨਹੀਂ ਸੱਦ ਰਹੇ ਆ ਪੁਲਿਸ ਵਾਲੇ ਵੀ ਆਓ ਕੰਪਰੋਮਾਈਜ਼ ਕਰਨਾ ਯਾਰ ਇਹ ਤੇ ਬਿਹਾਰ ਤੋਂ ਵੀ ਗਾਹ ਨਿਕਲ ਗਿਆ ਜੇ ਆਪਾਂ ਉਦੋਂ ਦਾ ਮੀਡੀਆ ਚ ਨਹੀਂ ਦੱਸਿਆ ਸਾਡੇ ਕੋਲ ਫੋਟੋਜ਼ ਨੇ ਆਈਆਂ ਕਿ ਯਾਰ ਬੈਠ ਕੇ ਜੇ ਇਹਨਾਂ ਨੂੰ ਪੁੱਛ ਲੈਣ ਵੀ ਗੱਲ ਕੀ ਆ ਪਹਿਲਾਂ ਦੱਸੋ ਵੀ ਇਹਦੀ ਦੁਸ਼ਮਣੀ ਕੀ ਆ ਉਹਦੇ ਨਾਲ ਫਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ ਜੇ ਕਾਰਵਾਈ ਨਹੀਂ ਕਰਦੇ ਤੇ ਉਤੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਵੀ ਰਾਜੀਨਾਮਾ ਕਰਲਾ ਫਿਰ ਤੇ ਯਾਰ ਮੇਰੇ ਸਫਾਈ ਸਾਇਵਕ ਸਵੇਰੇ 6 ਵਜੇ ਵਿਚਾਰੇ ਇਹ ਗਰੀਬ ਲੋਕ ਸਵੇਰੇ ਉੱਠ ਕੇ 6 ਵਜੇ ਸਫਾਈ ਕਰਨ ਜਾਂਦੇ ਆ ਤੇ ਯਾਰ ਜਿਹੜਾ ਮਰਜੀ ਇਹਨਾਂ ਨੂੰ ਕੁੱਟੂਗਾ ਤੁਹਾਡੀ ਮੰਗ ਹੀ ਆ ਗਈ ਸਾਡੀ ਮੰਗ ਇਹ ਆ ਤੁਰੰਤ ਦੋਸ਼ੀ ਅੰਦਰ ਬਿਠਾ ਕੇ ਚਾਹ ਪੀ ਰਹੇ ਨੇ ਤੁਰੰਤ ਕਾਰਵਾਈ ਕੀਤੀ ਜਾਏ ਪਰਚਾ ਕੀਤਾ ਜਾਏ ਜੇ ਨਹੀਂ ਕੀਤਾ ਸਵੇਰ ਤੋਂ ਮੁਕੰਮਲ ਸਫਾਈ ਜਿਹੜੀ ਆ ਉਹ ਬੰਦ ਕੀਤੀ ਜਾਊ ਜਿੰਨੇ ਸਮੂਹ ਕਾਉਂਸਲਰ ਸਰਬਾਨ ਵੀ ਇੱਥੇ ਪਹੁੰਚ ਰਹੇ ਨੇ ਉਸ ਤੋਂ ਇਲਾਵਾ ਬਾਦ ਹਲਕੇ ਚ ਵੀ ਸਾਰੇ ਸਰਪੰਚਾਂ ਨੂੰ ਮੈਂਬਰਾਂ ਨੂੰ ਆਪਣੇ ਮੋਦਵਾਰਾਂ ਨੂੰ ਡਿਊਟੀਆਂ ਲਾ ਕੇ ਸਾਰਾ ਹੀ ਸ਼ਹਿਰ ਜਾਮ ਕਰਕੇ ਰੱਖ ਦਾਂਗੇ ਜੇ ਪਰਚਾ ਦਰਜ ਕਰਨਾ ਕਾਰਵਾਈ ਕਰਨੀ ਕਰ ਦੇਣ ਉਸ ਤੋਂ ਇਲਾਵਾ ਸਾਡੇ ਕੋਈ ਉਹਨਾਂ ਚ ਨਾ ਨਾ ਕੋਈ ਕੰਪਰੋਮਾਈਜ਼ ਨਹੀਂ